करतर हो हर धन के भर ले हो भंडार नान गुरपुर नमस्कार खेम कुशल सहज आनंद साध संग भज परमानंद नरक निवार उधारो जी गुण श्री हेमकुंड साहब थोड़ी दूर रहेगा गए ये घोड़ों का बस स्टैंड है बस पहुंचने वाले हो रहे हैं हेमकुंड साहब में पहुंच गए श्री हेमकुंड साहब दर्शन कर सकते हो ਹੋਏ ਕਿ ਵਰਕੇ ਕੀਰਪਕੇ ਸਾਇਸ ਲਾਮਤ ਪੁੱਛ ਆਦਿਆ ਕਿੰਨਾ ਅੱਛਾ ਲੱਗ ਰਹਾ ਵੀ ਬੇਚੀ ਕਰਦੀ ਤਾਂ ਤੜਾ ਕੋਰਾ ਇਹ ਦੇਖੋ हेमकुंड साहिब खड़े हैं ये हमारे गाइड साहब है देखो भाई कितना अच्छा लग रहा है श्री हेमकुंड साहिब कितना अच्छा लग रहा है

देखो लोग फोटो खींच रहे हैं सरोवर के पास खड़ो में भाई धूप निकलने वाले हो रहे है भाई चांदना तो हो रहा है अभी ये देखो कसम से ठंड बहुत लगती इसके फोटो खींचने में मुझे फटे लग रहा है यहाँ हमारे वीर जी रेडी हो रहे हैं इधर संगत खड़ी हुई है

ਸੰਤ ਗਦੋਖੀ ਛੁਟੇ ਕੇਲਾ ਜੰਬੂ ਆੜ ਤਲ ਖੇਤ ਮਾਹੇ ਦੋਹੇਲਾ ਸੰਤ ਗਦੋਖੀ ਧੰਤੇ ਰਹਤ ਸੰਤ ਗਦੋਖੀ ਸਦ ਮਿਥਿਆ ਕਹਿਤ ਕੀਰਤਨ ਦੇ ਕਾਤਰ ਹੀ ਪਿਆ ਨਾਨਕ ਜੋਤਿ ਸੁਭਾਵੇ ਸੋ ਇਥਿਆ ਸੰਤ ਗਦੋਖੀ ਬਿਗੜ ਰੂਪ ਹੋ ਜਾਏ ਸੰਤ ਗਦੋਖੀ ਕੋ ਦਰਗਾਹ ਮਿਲੈ ਸਜਾਏ ਸੰਤ ਗਦੋਖੀ ਸਰਾ ਸਹਿ ਕਾਈ ਐ ਸੰਤ ਗਦੋਖੀ ਰਾਮ ਰੇਨਾ ਜੀਵਾਈ ਐ ਸੰਤ ਗਦੋਖੀ ਕੀ ਪੂਜਨ ਆਸਾ ਸੰਤ ਗਦੋਖੀ ਉਚਲੇ ਨਿਰਾਸਾ ਸਤਿਗੁਰ ਦੇ ਹੋਣਾ ਤੇ ਸਟਿਆ ਕੋਏ ਜੈ ਸਭਾ ਅੰਧਕਾਰ ਦੀਪਕ ਪ੍ਰਗਾਇਸ ਗੁਰਦਰਸ਼ਨ ਦੇਖ ਮਨ ਹੋਏ ਵਿਗਾਸ ਜੋ ਮਹਾਉ ਧਿਆਨ ਮੈਂ ਮਾਰਗ ਪਾਵੇ ਤੇ ਸਾਧੂ ਸੰਗ ਮਿਲ ਜੋਤ ਪ੍ਰਗਟ ਆਵੇ ਜਣ ਸੰਤਨ ਕੀ ਬਾਛ ਧੂਰ ਨਾਨਕੀ ਹਰ ਲੋਚਾ ਪੂਰਾ ਮਨ ਮੂਰਖ ਬਾਹੇ ਬਿਲਲਾਈਐ ਪ੍ਰਭ ਲਿਖੇਗਾ ਲਖਿਆ ਪਾਈਐ ਦੋਖ ਸੂਪਰਾ ਦੇਵਨ ਹਾਰ ਔਰ ਤਿਆਗ ਤੂਤ ਸਚ ਤਾਰ ਜੋ ਕਸ ਕਰੇ ਸੋਈ ਸੁਖ ਮਾਣ ਭੂਲਾ ਕਹ ਨਿ ਫਿਰਿਆ ਜਾਨ ਕੌਣ ਬਸਤੇ ਆਈ ਤੇਰਾ ਸੰਗ ਲਪਟ ਰਿਹਾ ਸਲੋਭੀ ਪਤਾਉਂਗਾ ਆਰਾਮ ਨਾਮ ਜਬ ਹਿਰਦੇ ਮਾਹੇ ਨਾਨਕ ਪਾਸੇ ਤੇ ਘਰ ਜਾਹੇ ਜਿਸ ਵਖਰ ਕਉ ਲੈਣ ਤੂ ਆਇਆ ਆਰਾਮ ਨਾਮ ਸੰਤਨ ਘਰ ਪਾਇਆ ਤਜ ਮਾਨ ਲਿਹੁ ਮਨ ਮੋਲ ਆਰਾਮ ਨਾਮ ਹਿਰਦੇ ਮਹਿ ਤੋਲ ਲਾਰ ਖੇਵ ਸੰਤੈ ਸੰਚਾਲਿ ਅਵਰਤਿਅਗ ਵਿਖਿਆ ਜੰਜਾਲ ਤਾਨ ਆਪ ਛੋੜ ਬੇਨਤੀ ਕਰਹੁ ਸਾਰ ਸੰਗ ਅਗਨ ਸਾਗਰ ਤਰਹੁ ਹਾਰ ਧਨ ਕੇ ਭਰ ਲਿਓ ਭੰਡਾਰ ਨਾਨਕ ਗੁਰੂ ਦੇ ਨਮਸਕਾਰ ਖੇਮ ਕੁਸਲ ਸਹਜ ਆਨੰਦ ਸਾ ਸੰਗ ਭਜ ਬਰਮਾ ਆਨੰਦ ਨਰਕ ਨਿਵਾਰ ਉਧਾਰੋ ਜੀ ਬਹੁਤ ਕਮ